ਪੁਲਿਸ ਦੀ ਫਿਰ ਜੇ ਬਰਾਮਦਗੀ ਹੋਈ ਹੈ ਤੇ ਬਰਾਮਦਗੀ ਤੋਂ ਇਹ ਪਤਾ ਲੱਗਾ ਵੀ ਉਹਨੂੰ ਫਿਰ ਪਰਚਾ ਵੀ ਦੇ ਦਿੱਤਾ ਪੁਲਿਸ ਨੇ, ਫਿਰ ਉਹਦੇ ਕੋਲ ਰਿਕਵਰੀ ਵੀ ਹੋ ਗਈ। ਫਿਰ ਉਹ ਤੇ 20 ਗ੍ਰਾਮ ਕਿਉਂ ਨਹੀਂ ਹੋਈ, ਉਹ ਸਿਰਫ 17 ਗ੍ਰਾਮ ਤੇ ਸਮਥਿੰਗ ਹੋਈ, 20 ਕਿਉਂ ਨਹੀਂ ਕੀਤਾ? ਉਹ ਚਿੱਟੇ ਤੋਂ ਇੰਨਾ ਕੰਮ ਨਹੀਂ ਹੁੰਦਾ। ਚਿੱਟਾ ਜਿਹੜਾ ਜਿੰਨੇ ਵੀ ਵੇਚਣ ਵਾਲੇ ਚਿੱਟੇ, ਤੁਸੀਂ ਉਹਨੂੰ ਤੇ ਫੜ ਲਈ, ਪਰ ਤੁਸੀਂ ਮੇਨ ਸਮਗਲਰ ਕਿਉਂ ਨਹੀਂ, ਜਿਹੜਾ ਮਗਰਮੱਛ ਮੇਨ, ਉਹਨੂੰ ਕਿਉਂ ਨਹੀਂ ਫੜਿਆ ਅਜੇ ਤੱਕ? ਜੇ ਆਪਾਂ ਇਹ ਕਹੀਏ ਕਿ ਅਫਸਰਾਂ ਦਾ ਹੱਥ ਨਾ ਹੋਣ ਕਰਕੇ ਕੋਈ ਇਹੋ ਜਿਹਾ ਕੰਮ ਤੇ ਹੋ ਨਹੀਂ ਸਕਦਾ। ਹੁਣ ਵੀ ਤੇ ਅਫਸਰਾਂ ਦੇ ਨਾਂ ਉਜਾਗਰ ਹੋ ਰਹੇ ਨੇ, ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋ। ਹੁਣ ਕਿਸੇ ਕੰਮ ਤੋਂ ਉਹਨੂੰ ਰੋਕਿਆ ਹੋਏਗਾ ਵੀ ਉਹਨੇ ਕਹਿਤਾ ਹੋਊਗਾ ਮੈਂ ਇਹ ਕੰਮ ਨਹੀਂ ਕਰਨਾ, ਉਹ ਨਾ ਕਰਨ ਦਾ ਕੰਮ ਦਾ ਉਹਨਾਂ ਰਿਜ਼ਲਟ ਇਹ ਦੇਤਾ, ਉਹਨਾਂ ਨੂੰ ਫੜ ਕੇ ਅੰਦਰ ਦੇਤੀ ਹੈ। ਮੈਂ ਤੇ ਇਹ ਗੱਲ ਕਹਾਂਗਾ।
ਪਿਛਲੇ ਹਫਤੇ ਬਠਿੰਡਾ ਪੁਲਿਸ ਵੱਲੋਂ ਲੇਡੀ ਕਾਂਸਟੇਬਲ ਅਮਨਦੀਪ ਕੌਰ ਨੂੰ ਚਿੱਟੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਹੈ। ਇਸ ਮਾਮਲੇ ਵਿੱਚ ਲੈ ਕੇ ਕਈ ਪਰਤਾਂ ਖੁੱਲ੍ਹਦੀਆਂ ਨੇ ਤੇ ਮੇਰੇ ਨਾਲ ਮੌਜੂਦ ਹੈ ਭੁਪਿੰਦਰ ਸਿੰਘ ਜੀ, ਜਿਹੜੇ ਪੁਲਿਸ ਦੇ ਵਿੱਚ ਹਨ। ਇਹਨਾਂ ਨਾਲ ਗੱਲਬਾਤ ਕਰਦੇ। ਭੁਪਿੰਦਰ ਸਿੰਘ ਜੀ, ਪਹਿਲਾਂ ਆਪਣੇ ਬਾਰੇ ਜਾਣਕਾਰੀ ਦੇ ਦਿਓ, ਤੁਸੀਂ ਕਦੋਂ ਕਦੋਂ ਪੁਲਿਸ ਦੇ ਵਿੱਚ ਕੰਮ ਕੀਤਾ?
ਮੈਂ ਭੁਪਿੰਦਰ ਸਿੰਘ ਗੋਤਰਾ, ਪ੍ਰੈਜ਼ੀਡੈਂਟ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਪੰਜਾਬ, ਤੇ ਮੈਂ ਮਹਿਕਮੇ ਦੇ ਵਿੱਚ 27 ਸਾਲ ਨੌਕਰੀ ਕੀਤੀ ਹੈ ਜਿਹਦੇ ਵਿੱਚ ਮਹਿਕਮੇ ਨੇ ਸਾਡੇ ਨਾਲ ਵੀ ਧੱਕਾ ਕੀਤਾ, ਕਿਉਂਕਿ ਪੁਲਿਸ ਦਾ ਅਫਸਰਾਂ ਦਾ ਕੰਮ ਹੈ use and throw ਕਰ ਦੇਣਾ
ਜੀ, ਜੀ।
ਹੁਣ ਗੱਲ ਕਿ ਅਸੀਂ ਇੰਨੀ ਨੌਕਰੀ ਕੀਤੀ ਤੇ ਸਾਨੂੰ ਜਿਹੜਾ ਇਹਨਾਂ ਨੇ ਇਸ ਵੇਲੇ ਬਾਹਰ ਕੱਢਿਆ ਹੁਣ ਇਸ ਬਾਰੇ ਤੇ ਮੈਟਰ ਬਾਰੇ ਸਾਰਾ ਪਤਾ ਹੀ ਹੈ, ਇਹਦੇ ਬਾਰੇ ਅਸੀਂ ਬੋਲਦੇ ਹੀ ਰਹਿੰਦੇ ਹਰ ਟਾਈਮ।
ਜੀ। ਜੀ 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 ਬਿਲਕੁਲ। ਮੈਨੂੰ ਤੁਸੀਂ ਇਹ ਦੱਸੋ, ਤੁਸੀਂ ਹੁਣ ਡਿਸਚਾਰਜ ਕੀਤਾ ਸੀ, ਤੁਹਾਨੂੰ ਬਹਾਲ ਕਰ ਦਿੱਤਾ ਕੋਰਟ ਵੱਲੋਂ?
ਨਹੀਂ ਜੀ ਨਹੀਂ, ਮੈਨੂੰ ਡਿਸਮਿਸ ਕੀਤਾ ਜੀ। ਜਿਸ ਤਰ੍ਹਾਂ ਇਸ ਕੁੜੀ ਨੂੰ ਜਿਹੜੇ ਬਠਿੰਡੇ ਵਾਲੀ ਦਾ ਸ਼ਾਇਦ ਹੁਣ ਐਪੀਸੋਡ ਚੱਲ ਰਿਹਾ, ਤੁਸੀਂ ਰੋਜ਼ ਦੇਖਦੇ ਹੋ ਇਹ FIR ਦਰਜ ਹੋਈ ਤੇ ਨਾਲ ਹੀ 311 ਲਾ ਕੇ ਡਿਸਮਿਸ।
ਜੀ,
ਅਜੇ ਕੋਈ ਇਨਕੁਆਇਰੀ ਨਹੀਂ, ਕੋਈ ਕੁਝ ਨਹੀਂ ਕੀਤਾ। ਸੇਮ ਡੇ ਉਸੇ ਟਾਈਮ ਉਹਨੂੰ ਕਰ ਦਿੱਤਾ 311 ਲਾ ਕੇ ਡਿਸਮਿਸ।
ਜੀ, ਪਰ ਇਹਦੇ ਕੋਲ ਤਾਂ ਬਰਾਮਦਗੀ ਹੋਈ ਨਾ, ਹੈਰੋਇਨ ਦੀ ਇਹਦੇ ਕੋਲ ਬਰਾਮਦਗੀ ਹੋਈ ਹੈ।
ਬਿਲਕੁਲ ਜੀ, ਬਰਾਮਦਗੀ ਹੋਈ ਹੈ ਪਰ ਬਰਾਮਦਗੀ ਦਾ ਤੁਸੀਂ ਇਹ ਦੇਖੋ ਕਿ ਬਰਾਮਦਗੀ ਦੇ ਨਾਲ ਤੁਸੀਂ ਕਿੱਦਾਂ ਸਾਰਾ ਪ੍ਰੂਫ ਕਰ ਸਕਦੇ ਹੋ ਕਿ ਤੁਹਾਨੂੰ ਪਤਾ ਲੱਗ ਗਿਆ ਬਰਾਮਦਗੀ।
ਜੀ।
ਮੇਰੇ ਕੋਲ ਮੰਨ ਲਓ ਜੇਬ ਦੇ ਵਿੱਚ ਕੋਈ ਚੀਜ਼ ਹੈ ਤੁਹਾਨੂੰ ਕੀ ਪਤਾ ਵੀ ਉਹ ਮੇਰੇ ਕੋਲ ਚਿੱਟਾ ਹੈ, ਮੇਰੇ ਕੋਲ ਫੀਮ ਹੈ, ਮੇਰੇ ਕੋਲ ਡੋਡੇ ਨੇ ਜਾਂ ਕੀ ਹੈ, ਮੇਰੇ ਤੁਹਾਨੂੰ ਕਿੱਦਾਂ ਪਤਾ ਇੱਕਦਮ ਲੱਗ ਗਿਆ ਬਿਨਾਂ ਤੁਸੀਂ ਉਹਦਾ ਟੈਸਟ ਕਰਾਇਆ?
ਜੀ,
ਤੁਸੀਂ ਕਿੱਦਾਂ ਕਹਿਤਾ ਉਹਨੂੰ ਵੀ ਇਹ ਜੀ ਚਿੱਟਾ ਹੈ?
ਨਹੀਂ, ਇਹ ਤਾਂ ਦੇਖੋ, ਪੁਲਿਸ ਦਾ ਤਾਂ ਕੰਮ ਹੁੰਦਾ ਨਾ, ਜਿਹੜੀ ਗੁਪਤ ਸੂਚਨਾ ਉਹਨਾਂ ਨੂੰ ਮਿਲੀ, ਉਹਨਾਂ ਨੇ ਉਹਨੂੰ ਲੜਕੀ ਨੂੰ ਟਰੈਪ ਕੀਤਾ ਤੇ ਉਹਦੇ ਕੋਲ ਮਿਲ ਗਈ। ਜਿਹੜਾ ਇਹ ਤੁਸੀਂ ਗੱਲ ਕਹਿ ਰਹੇ ਕਿ ਉਹਦੇ ਕੋਲ ਚਿੱਟਾ ਹੈ, ਯਾਨੀ ਇਹ ਤਾਂ ਕੋਰਟ ਵਿੱਚ ਜਾ ਕੇ ਜਾਂ ਜਾਂਚ ਹੋਏਗੀ ਨਾ, ਬਟ ਫਿਲਹਾਲ ਤਾਂ ਉਹਦੇ ਕੋਲ ਜਿਹੜੀ ਬਰਾਮਦਗੀ ਏਦਾਂ ਹੀ ਹੁੰਦੀ ਨੇ ਜੀ ਪੁਲਿਸ ਵਿੱਚ ਤਾਂ।
ਪੁਲਿਸ ਦੀ ਪਰ ਜੇ ਬਰਾਮਦਗੀ ਹੋਈ ਹੈ ਤੇ ਬਰਾਮਦਗੀ ਤੋਂ ਇਹ ਪਤਾ ਲੱਗਾ ਵੀ ਉਹਨੂੰ ਫਿਰ ਪਰਚਾ ਵੀ ਦੇ ਦਿੱਤਾ ਪੁਲਿਸ ਨੇ ਉਹਦੇ ਕੋਲ ਰਿਕਵਰੀ ਵੀ ਹੋ ਗਈ।
ਜੀ,
ਫਿਰ ਉਹ ਤੇ 20 ਗ੍ਰਾਮ ਕਿਉਂ ਨਹੀਂ ਹੋਈ, ਉਹ ਸਿਰਫ 17 ਗ੍ਰਾਮ ਤੇ ਸਮਥਿੰਗ ਹੋਈ, 20 ਕਿਉਂ ਨਹੀਂ ਕੀਤਾ? ਜਾਂ
ਨਹੀਂ, 20 ਦਾ ਮਤਲਬ ਕਿ 17 ਗ੍ਰਾਮ ਤੇ 20 ਗ੍ਰਾਮ ਚ ਕੀ ਫਰਕ ਹੈ ਜੀ?
20 ਗ੍ਰਾਮ ਕਮਰਸ਼ੀਅਲ ਆ ਜਾਂਦੀ ਹੈ, ਜਿਹੜੀ 20 ਗ੍ਰਾਮ ਤੋਂ ਥੱਲੇ ਥੱਲੇ ਉਹ ਜਿਹੜੀ ਜਦੋਂ ਆਪਾਂ
ਉਹ ਕੰਜ਼ਿਊਮੇਬਲ ਹੋ ਗਈ, ਮਤਲਬ ਜਿਹਨੇ ਆਪ ਵਰਤਣ ਲਈ 17 ਗ੍ਰਾਮ ਦੇ ਕਰੀਬ ਹੋ ਗਈ।
ਤੇ ਪਰ ਉਹਦੇ ਤੇ ਤਾਂ ਆਰੋਪ ਲੱਗ ਰਹੇ ਨੇ ਕਿ ਉਹ ਕਈ ਸਮੇਂ ਤੋਂ ਚਿੱਟਾ ਵੇਚ ਰਹੀ ਸੀ, ਇਹੋ ਜਿਹੀ ਗੱਲ ਆ ਰਹੀ ਹੈ।
ਉਹਦੇ 'ਚ ਆਰੋਪ ਜਿਹੜੇ ਲੱਗ ਰਹੇ, ਉਹ ਕਈ ਸਮੇਂ ਤੋਂ ਚਿੱਟਾ ਵੇਚ ਰਹੀ ਸੀ ਤੇ ਚਿੱਟਾ ਵੇਚਦੀ ਹੈ, ਵੇਚ ਕੇ ਉਹ ਦੱਸਦੇ ਪਏ ਨੇ, ਮੈਂ ਜੋ ਸੁਣ ਰਿਹਾ ਉਹਦੇ ਜੀ ਉਹਨੇ ਪ੍ਰਾਪਰਟੀ ਬਣਾਈ ਹੈ ਜੀ, ਇੰਨੇ ਕਰੋੜ ਦੀ ਕੋਠੀ ਬਣਾਈ, ਇੰਨੇ ਦੀਆਂ ਉਹ ਬਣਾਈਆਂ, ਗੱਡੀਆਂ ਲਈਆਂ, ਜੇ ਉਹ ਬਹੁਤ ਕੁਝ ਉਹਦਾ ਆਰੋਪ ਚੱਲ ਰਿਹਾ।
ਜੀ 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 ਜੀ
ਪਰ ਉਹ ਆਰੋਪ ਜਿਹੜਾ ਤੁਸੀਂ ਦੇਖੋ, ਚਿੱਟੇ ਤੋਂ ਇੰਨਾ ਕੰਮ ਨਹੀਂ ਹੁੰਦਾ। ਚਿੱਟਾ ਜਿਹੜਾ ਜਿੰਨੇ ਵੀ ਵੇਚਣ ਵਾਲੇ ਚਿੱਟੇ, ਤੁਸੀਂ ਉਹਨੂੰ ਤਾਂ ਫੜ ਲਈ, ਪਰ ਤੁਸੀਂ ਮੇਨ ਸਮਗਲਰ ਕਿਉਂ ਨਹੀਂ, ਜਿਹੜਾ ਮਗਰਮੱਛ ਮੇਨ, ਉਹਨੂੰ ਕਿਉਂ ਨਹੀਂ ਫੜਿਆ ਅਜੇ ਤੱਕ? ਆਫਟਰ ਆਲ ਉਹ ਪੈਦਾ ਤੇ ਆਪ ਨਹੀਂ ਕਰਦੀ, ਆਫਟਰ ਆਲ ਤਾਂ ਕਿਉਂ ਲੈ ਕੇ ਆਈ ਨਾ ਉਹ ਚਿੱਟਾ?
ਜੀ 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 ਬਿਲਕੁਲ।
ਹਾਂ, ਉਹ ਕਿਤੇ ਲੈ ਕੇ ਆਈ ਨਾ ਕਿਤੇ, ਉਹਨੂੰ ਤਾਂ ਇੱਕ ਵਾਰੀ ਵੀ ਨਹੀਂ ਫੜਿਆ ਹੈਗਾ।
ਜੀ, ਫਿਰ ਇਹ ਕੀ ਲੱਗਦਾ, ਇਹਦੇ ਚ ਕੀ ਕਨਸਪੀਰੇਸੀ ਲੱਗ ਰਹੀ ਜੇ ਉਹਨੂੰ ਨਹੀਂ ਫੜਿਆ? ਕਿਉਂਕਿ ਜਿਹਦੇ ਕੋਲ ਚਿੱਟਾ ਲੈ ਕੇ ਆਈ ਉਹ ਅੱਗੇ ਕੌਣ ਹੈ, ਇਹ ਪੁੱਛਗਿੱਛ ਹੋ ਸਕਦਾ ਉਹ ਜਾਂਚ ਕਰਦੇ ਹੋਣ।
ਅਜੇ ਤੱਕ ਤੇ ਕੁਝ ਹੋ ਨਹੀਂ ਕੀਤਾ ਉਹਦੇ ਵਿੱਚ। ਜੇ ਆਪਾਂ ਇਹ ਕਹੀਏ ਕਿ ਅਫਸਰਾਂ ਦਾ ਹੱਥ ਨਾ ਹੋਣ ਕਰਕੇ ਕੋਈ ਇਹੋ ਜਿਹਾ ਕੰਮ ਤੇ ਹੋ ਨਹੀਂ ਸਕਦਾ। ਹੁਣ ਵੀ ਅਫਸਰਾਂ ਦੇ ਨਾਂ ਉਜਾਗਰ ਹੋ ਰਹੇ ਨੇ ਜਿਹਦੇ ਵਿੱਚ ਤੁਸੀਂ ਦੇਖਦੇ ਹੋ।
ਜੀ ਜੀ ਜੀ
ਅਫਸਰਾਂ ਦੀ ਮਿਲੀ ਭੁਗਤ ਨਾਲ ਜੇ ਅੱਜ ਇਹ ਫੜੀ ਗਈ, ਇਹਦਾ ਮਤਲਬ ਇਸ ਤੋਂ ਪਹਿਲਾਂ ਚੱਲਣ ਡਿਆ ਸੀ ਜਿਹੜਾ ਕੰਮ ਜਾਂ ਕਰਦੀ ਪਈ ਸੀ ਤੇ ਅਫਸਰ ਨਾਲ ਸੀ, ਅਫਸਰ ਸਹਿਯੋਗ ਦਿੰਦੇ ਸੀ। ਹੁਣ ਕਿਸੇ ਕੰਮ ਤੋਂ ਉਹਨੂੰ ਰੋਕਿਆ ਹੋਏਗਾ ਵੀ ਉਹਨੇ ਕਹਿਤਾ ਹੋਊਗਾ ਮੈਂ ਇਹ ਕੰਮ ਨਹੀਂ ਕਰਨਾ, ਉਹ ਨਾ ਕਰਨ ਦਾ ਕੰਮ ਦਾ ਉਹਨਾਂ ਰਿਜ਼ਲਟ ਇਹ ਦਿੱਤਾ, ਉਹਨਾਂ ਨੂੰ ਫੜ ਕੇ ਅੰਦਰ ਦੇਤੀ। ਮੈਂ ਤਾਂ ਇਹ ਗੱਲ ਕਹਾਂਗਾ, ਜਿਹੜੇ ਅਫਸਰਾਂ ਨੂੰ ਇਹ ਵਿੱਚ ਸ਼ਾਮਲ ਹੋ ਰਹੇ ਨੇ, ਉਹਨਾਂ ਨੂੰ ਕਿਉਂ ਨਹੀਂ ਵਿੱਚ ਇਨਵੋਲਵ ਕੀਤਾ ਜਾਂਦਾ? ਤੁਸੀਂ ਦੇਖੋ, ਇੱਕ ਛੋਟੀ ਜਿਹੀ ਖਬਰ ਤੁਹਾਨੂੰ ਮੈਂ ਦੱਸਦਾ ਇਸੇ ਸੰਬੰਧ ਦੇ ਵਿੱਚ ਕਿ ਡਿਸਮਿਸ ਕਰਨ ਦਾ ਉਸ ਲੇਡੀ ਨੂੰ ਐਸਐਸਪੀ ਬਠਿੰਡਾ ਤੇ ਆ ਜਿਹੜੀ ਨਿਊਜ਼ ਦੇਣ ਡਿਆ ਆਈਜੀ ਹੈੱਡਕੁਆਟਰ ਡਾਕਟਰ ਸੁਖਚੈਨ ਸਿੰਘ ਗਿੱਲ, ਉਹ ਕਿਉਂ?
ਜੀ,
ਉਹ ਤਾਂ ਹੁੰਦਾ ਕਿ ਸੁਖਚੈਨ ਸਿੰਘ ਗਿੱਲ ਦਾ ਇਹਦੇ ਵਿੱਚ ਹੱਥ ਹੈਗਾ, ਜਿਹਨੂੰ ਕਿ ਲੋਕੀ ਛੱਡੀ ਜਾ ਰਹੇ ਨੇ।
ਨਹੀਂ ਨਹੀਂ, ਦੇਖੋ, ਇਹ ਤਾਂ ਹੁੰਦਾ ਨਾ ਜੀ, ਇਹ ਏਦਾਂ ਹੁੰਦਾ ਨਾ ਜੀ, ਜਦੋਂ ਕੋਈ ਪੁਲਿਸ ਅਫਸਰ ਫੜਦਾ ਹੈ, ਹਾਇਰ ਪੁਲਿਸ ਅਥਾਰਟੀ ਹੀ ਮੀਡੀਆ ਸਾਹਮਣੇ ਆਉਂਦੀ, ਕਈ ਵਾਰ ਨਹੀਂ ਸਾਰੇ ਛੋਟੇ ਨੂੰ ਆਉਣ ਦਿੱਤਾ ਜਾਂਦਾ, ਇਸ ਕਰਕੇ ਆਈਜੀ ਕਰ ਰਿਹਾ ਵੇ, ਦੱਸ ਰਿਹਾ ਵੇ।
ਨਹੀਂ, ਉਹ ਚੰਡੀਗੜ੍ਹ ਬੈਠਾ, ਉਹਦਾ ਕੀ ਕੰਮ ਥੱਲੇ? ਉਹਦੇ ਵਿੱਚ ਡੀਆਈਜੀ ਰੇਂਜ ਵੀ ਹੈਗਾ ਉੱਥੇ।
ਜੀ।
ਜੇ ਮੰਨ ਲਓ ਐਸਐਸਪੀ ਨੇ ਕੀਤਾ, ਡੀਆਈਜੀ ਰੇਂਜ ਵੀ ਇਹ ਖਬਰ ਦੇ ਸਕਦਾ।
ਨਹੀਂ, ਇਹ ਤਾਂ ਦੇਖੋ ਆਪਾਂ ਇਹ ਮੰਨ ਸਕਦੇ ਹਾਂ ਕਿ ਹੋ ਸਕਦਾ ਇਸ ਡਿਪਾਰਟਮੈਂਟ ਨੇ, ਪੁਲਿਸ ਡਿਪਾਰਟਮੈਂਟ ਨੇ, ਡੀਜੀਪੀ ਨੇ ਉਹਨਾਂ ਡਿਪਿਊਟ ਕੀਤਾ ਹੋਵੇ ਕਿ ਇਹ ਮੀਡੀਆ ਨਾਲ ਗੱਲ ਕਰਨਗੇ। ਇਹ ਆਮ ਤੌਰ ਤੇ ਕਰਦੇ ਵੀ ਉਹੀ ਹੈ। ਹੁਣ ਤੱਕ ਜਿੰਨੀਆਂ ਵੀ ਪੰਜਾਬ ਸਰਕਾਰ ਦੀ ਡੀਜੀਪੀ ਸਾਹਿਬ ਵੱਲੋਂ ਹੁੰਦੀ ਹੈ, ਉਹ ਸੁਖਚੈਨ ਸਿੰਘ ਗਿੱਲ ਕਰਦੇ ਨੇ। ਇਸ ਨਾਲ ਤੁਸੀਂ ਉਹਨਾਂ ਤੇ ਆਰੋਪ ਲਗਾਉਣਾ ਤਾਂ ਮੈਨੂੰ ਲੱਗਦਾ ਸ਼ਾਇਦ ਸਰਾਸਰ ਗਲਤ ਹੋਏਗਾ।
ਜੇ ਇਹ ਬਦਲੀਆਂ ਜਦੀਆਂ ਇਸ ਲੇਡੀ ਦੀਆਂ 31 ਟ੍ਰਾਂਸਫਰਾਂ ਹੋਈਆਂ 14 ਸਾਲ ਦੀ ਨੌਕਰੀ ਦੇ ਵਿੱਚ।
ਅੱਛਾ, ਅਮਨਦੀਪ ਕੌਰ ਦੀਆਂ 31 ਟ੍ਰਾਂਸਫਰ ਹੋਈਆਂ 14 ਸਾਲ ਦੇ ਵਿੱਚ।
ਹਾਂ, ਜਿਹਦੇ ਚ ਜਲੰਧਰ ਵੀ ਥੋੜੀ ਦੇਰ ਰਹੀ ਟ੍ਰਾਂਸਫਰ।
ਅੱਛਾ ਜੀ।
ਤੇ ਉਹ 31 ਟ੍ਰਾਂਸਫਰਾਂ ਜਿਹੜੀਆਂ ਡਿਸਟ੍ਰਿਕਟ ਟੂ ਡਿਸਟ੍ਰਿਕਟ ਜਿਹੜੀ ਟ੍ਰਾਂਸਫਰ ਹੈ ਨਾ, ਉਹ ਆਈਜੀ ਜਿਹੜਾ ਆਪਣਾ ਨਾ ਰੇਂਜ ਤੋਂ ਬਾਹਰ ਆਈਜੀ ਹੈੱਡਕੁਆਟਰ ਤੋਂ ਬਗੈਰ ਨਹੀਂ ਹੋ ਸਕਦੀ। ਤੁਸੀਂ ਕਹਿੰਦੇ ਆਈਜੀ ਨੇ, ਹੁਣ ਫਿਰ ਦੂਜੇ ਪਾਸੇ ਆ ਜਾਓ ਆਈਜੀ ਹੈੱਡਕੁਆਟਰ ਦਾ। ਹੁਣ ਦੱਸੋ, ਜੇ ਬਠਿੰਡੇ ਤੋਂ ਤੇ ਜਲੰਧਰ ਜਾਂ ਹੋਰ ਕਿਤੇ ਬਦਲੀ ਹੋਵੇ ਤੇ ਆਈਜੀ ਹੈੱਡਕੁਆਟਰ ਨਹੀਂ ਕਰਨੀ?
ਹਾਂਜੀ ਹਾਂਜੀ, ਬਿਲਕੁਲ ਆਈਜੀ ਹੈੱਡਕੁਆਟਰ ਨੇ ਕਰਨੀ ਹੈ।
ਫਿਰ ਇੱਥੋਂ ਕਿੱਦਾਂ ਤੁਸੀਂ ਕਹਿ ਸਕਦੇ? ਫਿਰ ਤੁਹਾਨੂੰ ਮੈਂ ਇੱਕ ਹੋਰ ਪੱਤ ਦਿਖਾਉਣਾ, ਜੇ ਆਈਜੀ ਹੈੱਡਕੁਆਟਰ ਦਾ ਰੋਲ ਨਹੀਂ ਤੇ ਤਿੰਨ ਐਨਡੀਪੀਐਸ ਐਕਟ ਪਰਚੇ ਤੇ ਦਰਜ ਹੋਣ ਤੋਂ ਬਾਅਦ ਉਸ ਲੇਡੀ ਨੂੰ ਰੀਇੰਸਟੇਟ ਕੀਤਾ, ਉਹ ਕਿਹਨੇ ਕੀਤਾ? ਆਈਜੀ ਹੈੱਡਕੁਆਟਰ ਨੇ ਕੀਤਾ।
ਇਹ ਕਿਸ ਲੜਕੀ ਦੀ ਗੱਲ ਕਰ ਰਹੇ ਹੋ? ਕਿਹੜੀ ਕਾਂਸਟੇਬਲ ਦੀ ਗੱਲ?
ਇਸ ਵੇਲੇ ਤਰਨਤਾਰਨ ਜੌਬ ਕਰ ਰਹੀ ਕੁੜੀ। ਮੈਂ ਤੁਹਾਨੂੰ ਉਹਦੀ ਆਰਡਰਾਂ ਦੀ ਕਾਪੀ ਤੁਹਾਨੂੰ ਨਾਲ ਦਿਆਂਗਾ।
ਅੱਛਾ ਜੀ, ਕੀ ਨਾਮ ਹੈ ਉਸ ਲੜਕੀ ਦਾ, ਲੇਡੀ ਕਾਂਸਟੇਬਲ ਦਾ?
ਨਾਮ ਵੀ ਤੁਹਾਨੂੰ ਮੈਂ ਦੱਸ ਦਿੰਦਾ, ਕੁੜੀ ਦਾ ਨਾਮ ਵੀ ਕੁੜੀ।
ਚਲੋ ਕੋਈ ਨਹੀਂ, ਉਹ ਆਪਾਂ ਲੱਭ ਲਾਂਗੇ, ਪਰ ਤੁਸੀਂ ਉਹ ਤੁਹਾਡੇ ਕਹਿਣ ਦਾ ਮਤਲਬ ਉਸ ਲੜਕੀ ਨੂੰ 31 ਵਾਰੀ ਟ੍ਰਾਂਸਫਰ ਕੀਤਾ ਗਿਆ 14 ਸਾਲ ਦੇ ਵਿੱਚ। ਇਹਦਾ ਮਤਲਬ ਕਿਤੇ ਨਾ ਕਿਤੇ ਪੁਲਿਸ ਅਧਿਕਾਰੀਆਂ ਦੀ ਮਿਲੀ ਭਗਤ ਹੈ, ਉੱਚ ਅਧਿਕਾਰੀ।
ਬਿਲਕੁਲ ਮਿਲੀ ਭੁਗਤ ਹੈ ਜੀ, ਕਿਉਂਕਿ ਜਿਹੜਾ ਇਹ ਜੋ ਕੋਈ ਵੀ ਮਗਰਮੱਛ ਦਾ ਹਰ ਇੱਕ ਦਾ ਪਿੱਛੇ ਕੋਈ ਨਾ ਕੋਈ ਕਿਸੇ ਦਾ ਹੱਥ ਹੈਗਾ, ਚਾਹੇ ਕਿਸੇ ਪੋਲੀਟੀਕਲ ਦਾ ਹੱਥ ਹੈ, ਚਾਹੇ ਕਿਸੇ ਅਫਸਰ ਦਾ ਹੱਥ ਹੈ। ਅਫਸਰ ਦੇ ਹੱਥ ਤੋਂ ਬਗੈਰ ਇਹ ਕੁਝ ਨਹੀਂ ਹੋ ਸਕਦਾ ਜੀ।
ਜੀ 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 ਜੀ
ਇਹ ਤੁਸੀਂ ਦੱਸੋ ਵੀ ਜੇ ਜਿੰਨੀ ਪ੍ਰਾਪਰਟੀ ਉਹਦੀ ਦੱਸ ਰਹੇ ਨੇ, ਜਿੰਨੀ ਪ੍ਰਾਪਰਟੀ ਉਹ ਜੇ ਨਸ਼ੇ ਦੀ ਆਪਾਂ ਕਹੀਏ ਵੇਚਦੀ, ਨਸ਼ਾ ਵੇਚਣ ਵਾਲੇ ਦੀ
ਜੀ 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 ਜੀ
ਠੀਕ ਹੈ ਨਾ? ਇਹਦੇ ਵਿੱਚ ਜ਼ਰੂਰ ਪਿੱਛੇ ਹੱਥ ਹੈ। 2 ਕਰੋੜ ਦੀ ਦੱਸ ਰਹੇ ਨੇ ਕੋਠੀ ਹੈ, ਥਾਰ ਗੱਡੀ ਹੈ, ਦੋ ਤਿੰਨ ਗੱਡੀਆਂ ਹੋਰ ਦੱਸ ਰਹੇ ਨੇ। ਇੰਨਾ ਕੁ ਇਹਦੇ
ਜੀ
ਪਿੱਛੇ ਜ਼ਰੂਰ ਅਫਸਰਾਂ ਦਾ ਹੱਥ ਹੈਗਾ ਔਰ ਹੱਥ ਤੁਹਾਡੇ ਸਾਹਮਣੇ ਚੱਲ ਰਹੀ ਹੈ ਇਨਕੁਆਰੀ, ਉਹ ਤੁਹਾਡੇ ਸਾਹਮਣੇ ਹੀ ਸਪਸ਼ਟ ਹੋ ਜਾਏਗਾ ਕਿਹੜੇ ਕਿਹੜੇ ਅਫਸਰ ਦਾ ਹੱਥ ਹੈ।
ਅੱਛਾ, ਕੀ ਲੱਗਦਾ ਕੋਈ ਹੁਣ ਇਸ ਮਾਮਲੇ ਵਿੱਚ ਜਿਹੜੀ ਲੇਡੀ ਕਾਂਸਟੇਬਲ ਨੂੰ ਫੜਿਆ ਗਿਆ, ਇਸ ਮਾਮਲੇ ਦੇ ਵਿੱਚ ਅੱਗੋਂ ਕੀ ਹੋਏਗਾ? ਕੀ ਇਸ ਨੂੰ ਬਚਾ ਦਿੱਤਾ ਜਾਵੇਗਾ ਜਾਂ ਆਮ ਤੌਰ ਤੇ ਕਿਹਾ ਜਾਂਦਾ ਜਦੋਂ ਕੋਈ ਪੁਲਿਸ ਵਾਲਾ ਫਸ ਜਾਂਦਾ ਤੇ ਉਸ ਦਾ ਕੇਸ ਨੂੰ ਹਲਕਾ ਕਰ ਦਿੱਤਾ ਜਾਂਦਾ ਤਾਂ ਕਿ ਉਹਨੂੰ ਬਚਾਇਆ ਜਾ ਸਕੇ?
ਇੱਕ ਸਾਡਾ ਪੁਲਿਸ ਮਹਿਕਮਾ ਹੀ ਇੱਕ ਇਹੋ ਜਿਹਾ ਮਹਿਕਮਾ ਹੈ, ਜੇ ਕਿਤੇ ਕੇਸ 'ਚ ਕਿਸੇ ਫਸ ਜਾਵੇ ਨਾ, ਤੇ ਜਿਹਨੂੰ ਸਿਆਣੇ ਕਹਿੰਦੇ ਵੀ ਉਹਦੇ ਮਗਰ ਕੁੱਤਾ ਵੀ ਨਹੀਂ ਆਉਂਦਾ। ਇੱਕ ਸਾਡਾ ਮਹਿਕਮਾ ਇੱਕ ਇਹੋ ਜਿਹਾ ਜਿਹਦੇ ਮਗਰ ਕੋਈ ਨਹੀਂ ਆਉਂਦਾ, ਬਾਕੀ ਹੋਰ ਕੋਈ ਵੀ ਬੰਦਾ ਹੋਵੇ ਉਹਦੇ ਮਗਰ ਕੋਈ ਨਾ ਕੋਈ ਆ ਜਾਂਦਾ। ਸਾਡੇ ਦੇ ਮਗਰ ਘਰ ਦਾ ਸਾਡਾ ਵੀ ਜੇ ਕੋਈ ਮਗਰ ਆਏ, ਉਹ ਵੀ ਕਹਿਣ ਲੱਗ ਪੈਂਦਾ ਯਾਰ ਇਹਦੇ ਮਗਰ ਇਹਨੇ ਕੀਤਾ ਹੀ ਹੋਣਾ ਕੰਮ।
ਅੱਛਾ ਜੀ।
ਹੋਣਾ ਹੀ ਹੈ ਜੀ।
ਅੱਛਾ ਜੀ।
ਇਸ ਕਈ ਕਈ ਪਰਤਾਂ ਦੇ ਵਿੱਚ ਕਈ ਅਫਸਰ ਦੇਖੇ, ਕਈ ਪੁਲਿਸ ਮੁਲਾਜ਼ਮ ਦੇਖੇ, ਕਈ ਥਾਣੇਦਾਰ ਦੇਖੇ, ਜਦੋਂ ਕੋਈ ਫਸਦਾ ਕੋਈ ਮਗਰ ਨਹੀਂ ਆਉਂਦਾ। ਜਿੱਦਾਂ ਕਿ ਹੁਣ ਪੰਜਾਬ ਦੇ ਵਿੱਚ ਕਈ ਮੁਲਾਜ਼ਮ ਇਸ ਵੇਲੇ ਦੇਖੋ, ਦੋ ਤਰ੍ਹਾਂ ਦੀ ਮਹਿਕਮੇ 'ਚ ਚੱਲ ਰਹੀ ਹੈ ਕਾਰਵਾਈ। ਇੱਕ ਪਾਸੇ ਮੁਕੱਦਮੇ ਦਰਜ ਹੋ ਕੇ ਡਿਸਮਿਸ ਕੀਤੇ ਜਾਂਦੇ ਨੇ, ਇੱਕ ਪਾਸੇ ਸਜ਼ਾ ਜਾਫਤਾ ਬੰਦੇ ਨੌਕਰੀਆਂ ਕਰਦੇ ਨੇ। ਇਹਦਾ ਮਤਲਬ ਇਹ ਹੈ ਵੀ ਜੇ ਪੁਲਿਸ ਰੂਲ ਇੱਕ ਹੈ, ਸੰਵਿਧਾਨ ਸਾਡਾ ਇੱਕ ਹੈ, ਤੇ ਇਹ ਸਾਰੀਆਂ ਜਿਹੜੇ ਫਿਰ ਉਹ ਕਿਉਂ ਨਹੀਂ ਇੱਕ ਹੁੰਦਾ?
ਜੀ ਜੀ ਜੀ
ਫਿਰ ਡੀਜੀਪੀ ਵੀ ਇੱਕ ਹੈ ਪੰਜਾਬ ਪੁਲਿਸ ਦਾ, ਮੁੱਖ ਮੰਤਰੀ ਵੀ ਪੰਜਾਬ ਦਾ ਇੱਕ ਹੈ, ਪੰਜਾਬ ਦੇ ਵਿੱਚ ਹੀ ਇਹ ਕਿਉਂ ਹੁੰਦਾ?
ਹੁਣ ਇਸ ਮਾਮਲੇ 'ਚ ਕੀ ਹੋਏਗਾ ਅੱਗੋਂ, ਦੱਸੋ, ਤੁਸੀਂ ਦੱਸੋ।
ਇਹਦੇ ਵਿੱਚ ਕਹਿੰਦੇ ਆ ਜੇ ਇਹਦੇ ਵਿੱਚ ਇਹਦਾ ਰੋਲ ਹੈ ਤੇ ਸਖਤ ਤੋਂ ਸਖਤ ਸਜ਼ਾ ਹੁਣ ਦਿੱਤੀ ਜਾਣੀ ਚਾਹੀਦੀ।
ਤੁਹਾਨੂੰ ਕੀ ਲੱਗਦਾ ਹੈ?
ਸਾਡਾ ਪੰਜਾਬ ਨਾ ਰੋਲੋ, ਸਾਡਾ ਪੰਜਾਬ ਜਿਹੜਾ ਇਸ ਵੇਲੇ ਨਸ਼ਿਆਂ 'ਚ ਰੁਲ ਰਿਹਾ, ਮਿੱਟੀ ਹੋ ਰਿਹਾ, ਖਤਮ ਹੋ ਰਿਹਾ, ਇਹਨੂੰ ਖਤਮ ਹੋਣ ਤੋਂ ਬਚਾਇਆ ਜਾਵੇ। ਆਪਾਂ ਕੋਈ ਵੀ ਤਰੀਕਾ ਜਿਹੜਾ ਵਰਤਣਾ ਵਰਤਿਆ ਜਾਵੇ। ਅਫਸਰਾਂ ਨੂੰ ਵੀ ਕਹਿੰਦੇ, ਸਰਕਾਰ ਨੂੰ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਇੱਕ ਮੈਂ ਛੋਟੀ ਜਿਹੀ ਗੱਲ ਹੋਰ ਕਹਿਣੀ ਚਾਹੁੰਦਾ, ਜਿਹੜੀ ਮੇਨ ਗੱਲ ਕਹਿਣ ਵਾਲੀ ਹੈ, ਕਿ ਜਿਹੜੇ ਐਨਕਾਊਂਟਰ ਕਰਕੇ ਪ੍ਰਾਈਜ਼ ਦਿੱਤੇ ਜਾ ਰਹੇ ਨੇ, ਉਹ ਬਿਲਕੁਲ 84 ਵਾਲਾ ਸਾਨੂੰ ਯਾਦ ਨਾ ਕਰਾਓ। ਸਾਡੇ ਪੰਜਾਬ ਦੀ ਜਵਾਨੀ ਰੁਲ ਗਈ ਹੈ। ਅਸੀਂ ਇਹ ਕਹਿੰਦੇ ਆ ਵੀ ਐਨਕਾਊਂਟਰ ਕਰਕੇ ਪ੍ਰਾਈਜ਼ ਦੇਣ ਦੀ ਬਜਾਏ ਤੁਸੀਂ ਚਿੱਟਾ ਫੜਨ ਵਾਲਿਆਂ ਨੂੰ ਪ੍ਰਾਈਜ਼ ਦਿੱਤਾ ਜਾਵੇ। ਜਿਹੜਾ ਕਮਰਸ਼ੀਅਲ ਕੁਆਂਟੀਟੀ ਫੜਦਾ ਉਸ ਮੁਤਾਬਕ ਉਹਨੂੰ ਪ੍ਰਾਈਜ਼ ਦਿੱਤਾ ਜਾਵੇ, 100 ਗ੍ਰਾਮ, 200 ਗ੍ਰਾਮ, ਉਹਦੇ ਮੁਤਾਬਕ ਜਿੱਦਾਂ ਜਿੱਦਾਂ ਹੈ ਉਸ ਮੁਤਾਬਕ ਉਹਨੂੰ ਪ੍ਰਾਈਜ਼ ਦਿੱਤਾ ਜਾਵੇ।
ਜੀ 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 ਬਹੁਤ
ਜਿਹਦੇ ਵਿੱਚ ਚਿੱਟਾ ਬੰਦ ਕਰਨ ਦੇ ਵਿੱਚ ਸਾਡੇ ਪੁਲਿਸ ਦੇ ਸਾਡੇ ਅਫਸਰ ਪੂਰਾ ਸਹਿਯੋਗ ਦੇਣਗੇ ਔਰ ਮਿਹਨਤ ਕਰਨਗੇ ਵੀ ਹਾਂ ਸਾਨੂੰ ਇਨਾਮ ਮਿਲਣਾ, ਡੀਜੀ ਵੱਲੋਂ ਸਾਨੂੰ ਰੈਂਕ ਵੀ ਮਿਲ ਜਾਵੇ ਤਾਂ ਫਾਇਦਾ।
ਜੀ, ਬਹੁਤ ਮਿਹਰਬਾਨੀ। ਤੇ ਤੁਸੀਂ ਸੁਣਿਆ ਕਿ ਭੁਪਿੰਦਰ ਸਿੰਘ ਜੀ ਨੇ ਸਾਰੀ ਜਾਣਕਾਰੀ ਦਿੱਤੀ ਕਿ ਕੀ ਹੋਇਆ ਸੀ ਤੇ ਉਹਨਾਂ ਨੇ ਇੱਕ ਦੋ ਖੁਲਾਸੇ ਵੀ ਕੀਤੇ। ਸਭ ਤੋਂ ਵੱਡੀ ਗੱਲ ਉਹ ਕਹਿ ਰਹੇ ਹੈ ਕਿ ਇਹੋ ਜਿਹੇ ਮਾਮਲਿਆਂ ਵਿੱਚ ਐਨਕਾਊਂਟਰ ਜਿਹੜੇ ਕਰ ਰਹੇ ਨੇ, ਉਹਨਾਂ 'ਚ ਪੁਲਿਸ ਅਧਿਕਾਰੀਆਂ ਨੂੰ ਨਹੀਂ ਕੁਝ ਦੇਣਾ ਚਾਹੀਦਾ, ਬਲਕਿ ਜਿਹੜੇ ਚਿੱਟਾ ਫੜ ਰਹੇ ਨੇ ਉਹਨਾਂ ਨੂੰ ਨਾਲੇ ਤਾਂ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਨਾਲ ਹੀ ਉਸ ਦੇ ਹਿਸਾਬ ਨਾਲ ਉਹਨਾਂ ਨੂੰ ਇਨਾਮ ਵੀ ਦੇਣਾ ਚਾਹੀਦਾ। ਬਹੁਤ ਮਿਹਰਬਾਨੀ ਜੀ ਭੁਪਿੰਦਰ ਸਿੰਘ ਜੀ, ਧੰਨਵਾਦ।